ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਸ ਟਾਈਮ ਆਪਾਂ ਅਗਵਾੜ ਲੋਪੋ ਖੁਰਦ ਦੇ ਵਿੱਚ ਖੜੇ ਆ। ਤੁਸੀਂ ਇੱਥੋਂ ਦੇ ਮੌਜੂਦਾ ਸਰਪੰਚ ਹੋ ਤੇ ਬੂਥ ਤੁਹਾਡਾ ਹਲੇ ਇੱਕ ਹੀ ਲੱਗਿਆ ਅਕਾਲੀ ਦਲ ਦਾ।
ਜੀ ਬਬਲੂ ਜੀ। ਹਾਂ।
ਕੀ ਗੱਲ, ਬਾਕੀ ਪਾਰਟੀਆਂ ਦਾ ਨੁਮਾਇੰਦਾ ਹੈ ਨਹੀਂ ਕੋਈ ਇੱਥੇ?
ਨਹੀਂ, ਸਾਡੇ ਜੀ ਬਾਕੀ ਪਾਰਟੀ ਮੇਰਾ ਕੋਈ ਨਹੀਂ ਹੈਗਾ, ਨਾ ਝਾੜੂ ਵਾਲਾ ਤੇ ਨਾ ਕਾਂਗਰਸ ਵਾਲਾ।
ਜੀ।
ਸਾਡਾ ਕੱਲਾ ਅਕਾਲੀ ਦਲ ਦਾ ਬੂਥ ਲੱਗਿਆ ਇੱਥੇ।
ਤੇ ਚੋਣ ਕਿਵੇਂ ਹੋ ਰਹੀ ਹੈ?
ਚੋਣ ਜੀ ਇੱਕ ਤਰਫ ਹੋ ਰਹੀ ਹੈ ਜੀ, ਵਨ ਸਾਈਡ ਚੱਲਦਾ ਜੀ।
ਵਨ ਸਾਈਡ ਚੱਲ ਰਹੀ ਹੈ, ਮਤਲਬ ਫਿਰ ਕਹਿਣ ਦੀ ਲੋੜ ਨਹੀਂ, ਕੈਂਡੀਡੇਟ ਸਾਡਾ ਜਿੱਤਿਆ ਹੋਇਆ ਇੱਥੋਂ ਦੇ।
ਹਾਂ ਜੀ, ਨਾ ਸਾਡੇ ਤੋਂ ਕੋਈ ਆਪਣੇ ਪੋਲੀਆਂ ਤੇ ਬੈਠਾ ਜੀ ਕੋਈ ਇਕੱਲੇ ਹੀ ਅਸੀਂ, ਕੋਈ ਵੀ ਹੈ ਨਹੀਂ ਅੰਦਰ ਜੀ, ਕਿਸੇ ਦਾ ਵੀ ਨਹੀਂ ਹੈ।
ਜੀ, ਪੋਲਿੰਗ ਏਜੰਟ ਵੀ ਹੈ ਨਹੀਂ, ਕਿਸੇ ਦਾ ਵੀ ਨਹੀਂ, ਮਤਲਬ ਸਿੱਧੀ ਚੋਣ ਹੋ ਰਹੀ ਆ, ਜਿਹਨੂੰ ਮਰਜ਼ੀ ਪਾਇਓ ਜਾ ਕੇ।
ਸਿੱਧੀ ਚੋਣ ਹੋ ਰਹੀ ਹੈ। ਬਸ ਬਸ।
ਠੀਕ ਆ। ਤੇ ਹੋਰ ਕਿਵੇਂ, ਮਤਲਬ ਮਾਹੌਲ ਕਿਵੇਂ ਆ ਪਿੰਡ ਦਾ, ਮਾਹੌਲ ਕਿਵੇਂ ਰਿਹਾ?
ਦੇਖੋ ਜੀ, ਥੋੜਾ ਜਿਹਾ ਦੇਖੋ ਜੀ, ਸਾਡਾ ਇੱਕ ਭਾਈਚਾਰਕ ਸਾਂਝ ਆ, ਇਹਨੂੰ ਮੈਂ ਇੱਕ ਭਾਈਚਾਰਕ ਸਾਂਝ ਕਹਿ ਰਿਹਾ, ਪਿੰਡ ਦਾ ਇੱਕ ਥਵਾਕ, ਇਹ ਬਹੁਤ ਵੱਡੀ ਬਹੁਤ ਵੱਡੀ ਗੱਲ ਆ।
ਤੁਸੀਂ ਚੋਣ ਪ੍ਰਚਾਰ ਵੀ ਕੀਤਾ, ਤੁਸੀਂ ਕੱਲਾ ਆਪਣਾ ਤੁਸੀਂ ਕੱਲ ਹਾਂਜੀ,
ਮੈਂ ਕਹਿੰਦਾ ਪਿੰਡ ਦਾ ਥਵਾਕ, ਪਿੰਡ ਦਾ ਪਿਆਰ, ਠੀਕ ਆ, ਇੱਕ ਜੁੱਟ ਤੋਂ ਦਿਖਾਈ ਆ ਜੀ। ਪਹਿਲਾ ਸਾਡਾ ਪਿੰਡ ਆ ਜਿੱਥੇ ਜਾਂ ਤਾਂ ਪਿੰਡ ਦਾ ਇੱਕ ਇੱਕ ਦਿਖਾਇਆ
ਤੁਸੀਂ ਸਾਰੇ ਤੁਸੀਂ ਬਲਾਕ ਪ੍ਰਧਾਨ ਵੀ ਆ, ਤੁਸੀਂ ਤਕਰੀਬਨ ਸਾਰੇ ਆਪਣਾ ਜ਼ੋਨ ਕੀਤਾ ਵਾ, ਸਰਵੇ ਕੀਤਾ, ਪ੍ਰਚਾਰ ਵੀ ਕੀਤਾ, ਜ਼ੋਨ ਦੇ ਵਿੱਚ ਕਿਵੇਂ ਲੱਗ ਰਿਹਾ ਤੁਹਾਨੂੰ?
ਜੀ। ਹੂੰ। ਦੇਖੋ ਜੀ, ਤਕਰੀਬਨ ਸਾਰੇ ਪਾਸੇ ਵਨ ਸਾਈਡ ਹੀ ਆ, ਇੱਕ ਪਾਸੇ ਹੀ ਆ ਸਾਰਾ। ਤਕਰੀਬਨ ਲੋਕ ਜੀ ਅਕਾਲੀ ਦਲ ਚਾਹਣ ਲੱਗੇ ਦੁਬਾਰਾ ਵੀ, ਪਤਾ ਲੱਗ ਜੂ ਹੁਣ ਇਸ ਚੋਣਾਂ ਵਿੱਚ ਵੀ ਕਿੰਨਾ ਲੋਕਾਂ 'ਚ ਉਤਸ਼ਾਹ। ਹੂੰ।
ਮਤਲਬ ਕਿ ਆਪਾਂ ਕਹਿ ਸਕਦੇ ਵੀ ਅਕਾਲੀ ਦਲ ਫਤਿਹ,
ਦੇਖੋ ਜੀ, ਅਕਾਲੀ ਦਲ ਨੇ ਕੰਮ ਕੀਤੇ ਆ, ਵਿਕਾਸ ਕਰਾਇਆ ਅਕਾਲੀ ਦਲ ਨੇ, ਤਾਂ ਲੋਕ ਉਹਨੂੰ ਚਾਹਣ ਲੱਗੇ ਨੇ। ਅਦਰਵਾਈਜ਼ ਵਿਕਾਸ ਦੇ ਬਿਨਾਂ ਕੋਈ ਕਿਸੇ ਨੂੰ ਕੋਈ ਚੇਤੇ ਨਹੀਂ ਕਰਦਾ, ਕੋਈ ਨਹੀਂ ਪੁੱਛਦਾ ਜੀ।
ਕੋਈ ਨਹੀਂ ਪੁੱਛਦਾ ਜੀ। ਜਿਹੜੀ ਮੌਜੂਦਾ ਸਰਕਾਰ ਕਿਆ ਕਰ ਰਹੀ ਹੈ ਜੀ ਹੁਣ?
ਮੌਜੂਦਾ ਸਰਕਾਰ ਦਾ ਸਵੇਰ ਦਾ ਸਾਡਾ ਇੱਥੇ ਰੌਲਾ ਪਈ ਜਾਂਦਾ ਸਵੇਰ ਦਾ ਸਾਡੇ ਨਾ, ਜਿਵੇਂ ਲਾ ਲਓ ਵੀ ਇੱਕ ਪਰਿਵਾਰ ਦੀ ਦਸ ਵੋਟਾਂ ਆਣ ਕੇ ਚਲੋ, ਦਸ ਵੋਟਾਂ ਦੇ ਵਿੱਚੋਂ ਜੀ ਸੱਤ ਵੋਟਾਂ ਸਾਡੀਆਂ ਹੈਗੀਆਂ ਲਿਸਟ, ਤਿੰਨ ਵੋਟਾਂ ਵਿੱਚ ਗਾਇਬ ਆ ਜੀ। ਸਾਡਾ ਸਵੇਰ ਦਾ ਅੱਜ ਇੱਥੇ ਰੌਲਾ ਹੀ ਪਈ ਜਾਂਦਾ ਸੀ ਕਿ ਸਾਡੀ ਤਿੰਨ ਵੋਟਾਂ ਕਿੱਥੇ ਗਈਆਂ, ਉਹਨਾਂ ਤੇ ਡਿਲੀਟ ਮਾਰੀ ਵੀ ਆ,
ਅੱਛਾ, ਵੋਟਾਂ ਹੀ ਕੱਟੀਆਂ ਹੋਈਆਂ।
ਕੱਟੀਆਂ ਵੋਟਾਂ ਡਿਲੀਟ ਕਰਕੇ ਉਹ ਵੋਟ ਪੈਣ ਨਹੀਂ ਦੇ ਰਹੇ। ਅਸੀਂ ਸਾਡੀ ਵੋਟ ਕਿਉਂ ਨਹੀਂ ਪੈਣ ਦੇ ਰਹੇ? ਪਹਿਲਾਂ ਸਾਡਾ ਸਵੇਰੇ ਰੌਲਾ ਪੈ ਰਿਹਾ ਸੀ ਵੀ ਘਰੇ ਘਰ ਚਲੇ ਜਾਂਦੇ, ਸਾਡੇ ਕੇ ਬੂਥ ਸੀ ਆਪਦਾ, ਸਾਡੀ ਜਦੋਂ ਵੋਟ ਨਹੀਂ ਪੈਣ ਦੇਣੀ। ਫਿਰ ਇੱਥੇ ਅਫਸਰ ਸਾਹਿਬਾਨ ਆਏ, ਐਸਐਚਓ ਉੱਪਰ ਸਿਟੀ ਆਇਆ ਪਰਵਿੰਦਰ ਜੀ ਤੇ ਡਿਪਟੀ ਸਾਹਿਬ ਆਏ ਤੇ ਹੋਰ ਪ੍ਰਸ਼ਾਸਨ ਆਇਆ ਐਡਮਿਨ ਦਫ਼ਤਰੋਂ। ਉਹ ਜਦੋਂ ਮੈਂ ਸਵਾਲ ਕੀਤਾ, ਮੈਂ ਕਿਹਾ ਦੱਸੋ ਜੀ ਸਾਡੀਆਂ ਵੋਟਾਂ ਕਿੱਥੇ ਗਈਆਂ? ਮੇਰੇ ਘਰ ਦੀ ਚੌਦਾਂ ਵੋਟਾਂ ਦੀ, ਉਹ ਚੋਂ ਨੌ ਵੋਟਾਂ ਹੈਗੀਆਂ, ਪੰਜ ਵੋਟਾਂ ਹੈ ਨਹੀਂ, ਉਹ ਡੀਡ ਮਰੀ ਵੀ ਆ। ਮੈਂ ਕਿਹਾ ਅਸੀਂ ਜੋੜ ਜਾ ਕੇ ਖੜੇ, ਸਾਡੀ ਵੋਟ ਤਾਂ ਪਹਿਲੇ ਤੋਂ ਅੰਦਰਲਾ ਪ੍ਰਸ਼ਾਸਨ ਕਹਿੰਦਾ ਵੋਟ ਨਹੀਂ ਪੈਣ ਦੇਣੀ ਅਸੀਂ। ਸਾਡਾ ਸਵੇਰ ਦਾ ਰੌਲਾ ਇੱਥੇ ਇਹੀ ਪਈ ਜਾਂਦਾ, ਸਾਰੇ ਬੂਥਾਂ ਦਾ ਹੀ ਰੌਲਾ ਪਈ ਜਾਂਦਾ ਚੀਜ਼ ਦਾ। ਜਦੋਂ ਬੰਦੇ ਜਿਉਂਦੇ ਜਾਂਦੇ ਖੜੇ ਆ, ਉਹਨਾਂ ਦੀ ਵੋਟ ਨਹੀਂ ਪੈਣ ਦੇਣੀ। ਦੱਸੋ, ਸਾਡੀ ਇਸ ਟਾਈਮ ਬਹੁਤ ਜ਼ਿਆਦਾ ਘੱਟ ਪੋਲਿੰਗ ਹੋਈ ਆ, ਕਿਉਂਕਿ ਸਾਡੀ ਵੋਟਾਂ ਜਿਹੜੀ ਜਿਹੜੀ ਡੀਡ ਵੱਜੀ ਆ, ਵੋਟ ਇਹਨਾਂ ਨੇ ਪੈਣ ਨਹੀਂ ਦਿੱਤੀ ਸਾਡੀ।
ਜਦ
ਸਾਨੂੰ ਇਹ ਚੀਜ਼ ਦਾ ਰੋਸ ਆ ਜੀ, ਇਹ ਸਰਕਾਰ ਦੀ ਨਲਾਇਕੀ ਆ। ਫੇਰ ਗੱਲ ਕਹੀ ਮੈਂ ਵੀ ਇੱਥੇ ਕਰਿਆ ਵੀ ਸਾਡੇ ਅਫਸਰ ਕਹਿੰਦੇ ਆ, ਐਡਮਿਨ ਦਫ਼ਤਰ ਆਏ ਸੀਗੇ, ਕਹਿੰਦੇ ਵੀ ਬੀਡੀ ਦਫ਼ਤਰ ਨੇ ਕੰਮ ਕੀਤਾ ਹੈ। ਮੈਂ ਬੀਡੀ ਸਾਹਿਬ ਸਪੀਕਰ ਹੋਲਡ ਗੱਲ ਕੀਤੀ ਲਾ ਕੇ, ਉਹ ਕਹਿੰਦੇ ਸਾਡਾ ਕੰਮ ਹੀ ਨਹੀਂ ਹੈ। ਉਹਨਾਂ ਨੇ ਸਿਰ ਤੇ ਐਡਮਿਨ ਦਫ਼ਤਰ ਨੇ ਐਡਮਿਨ ਕਹਿੰਦਾ ਡੀਸੀ ਨੇ ਕੀਤੀ ਹੈ, ਸਾਨੂੰ ਸਾਰੇ ਭੱਬਲ ਭੂਸੇ ਪਾਇਆ ਇਹਨਾਂ ਦਾ।
ਸਾਨੂੰ ਇਹ ਚੀਜ਼ ਦਾ ਪੂਰਾ ਰੋਸ ਹੈ ਸਰਕਾਰ ਦੇ, ਕਿਉਂਕਿ ਸਾਡੀਆਂ ਵੋਟਾਂ ਕਿਉਂ ਕੱਟੀ ਜਾ ਰਹੀਆਂ? ਲੋਕਾਂ ਨੇ ਫਤਵਾ ਜੀ ਜਿਹਨੂੰ ਮਰਜ਼ੀ ਦੇਣ।
ਜਿਵੇਂ ਜਿਵੇਂ ਪਹਿਲਾਂ ਸਰਪੰਚੀ ਮੌਕੇ ਤੁਹਾਡੀਆਂ ਵੋਟਾਂ ਦੇ ਵਿੱਚ ਗੜਬੜੇਸ਼ਨ ਹੋਈ ਸੀ, ਮੀਨਸ ਵੀ ਵੋਟਾਂ ਕੱਟ ਕਟੀਆਂ ਹੋਈਆਂ ਸੀ, ਇੱਧਰਲੀਆਂ ਵੋਟਾਂ ਉੱਧਰ, ਉੱਧਰਲੀਆਂ ਵੋਟਾਂ ਉੱਧਰ ਕਰਤੀਆਂ ਸੀ, ਸਰਪੰਚੀ ਮੌਕੇ ਕਾਫੀ ਗਲਤ ਹੋਇਆ ਸੀ, ਕੀ ਉਹ ਲਿਸਟਾਂ ਸਹੀ ਹੋਈਆਂ ਜਾਂ ਨਹੀਂ ਹੋਈਆਂ?
ਦੇਖੋ ਜੀ, ਉਹ ਸੀਗੀਆਂ ਜਿਵੇਂ ਮੇਰੇ ਪਿੰਡ ਜਾ ਕੇ ਉਸ ਪਿੰਡ ਪਾਤੀਆਂ, ਉਸ ਪਿੰਡ ਦੀਆਂ ਵੋਟਾਂ ਇੱਧਰ ਪਾਤੀਆਂ। ਹੁਣ ਇਹਨਾਂ ਨੇ ਕੀ ਕੀਤਾ? ਹੁਣ ਜਿਹੜੇ ਲਾਲ ਉਹਨਾਂ ਤੋਂ ਡੇਟ ਮਾਰੀ ਵੀ ਆ, ਲਾਲ ਲਾਲ ਇੱਕ ਮੋਹਰ ਲਈ ਵੀ ਆ ਡਿਲੀਟ। ਉਹ ਵੋਟ ਤੇ ਤਾਂ ਲੱਗਦੀ ਜੇ ਬੰਦਾ ਕਿਸੇ ਦੀ ਮੌਤ ਹੋ ਜਾਵੇ ਜਾਂ ਬੰਦਾ ਕੋਈ ਬਾਹਰ ਗਿਆ ਹੋਵੇ ਕਿਤੇ, ਭਾਈ ਇਹ ਬੰਦਾ ਇੱਥੇ ਨਹੀਂ ਆ ਰਿਹਾ, ਉਹ ਤੇ ਡਿਲੀਟ ਪਾਈ ਦੀ ਹੁੰਦੀ ਆ। ਤੇ ਸਾਡੇ ਜਾ ਕੇ ਲਿਸਟ ਜਾ ਕੇ ਦੇਖੋ, ਪੱਚੀ ਜਿਹੜੀ ਹੋਈ ਹੁਣ ਸੰਮਤੀ ਵਾਲੀ ਭੇਜੀ ਆ, ਸਾਰੀਆਂ ਤੇ ਡਿਲੀਟਾਂ ਮਾਰੀ ਜਾਂਦੀਆਂ। ਸਗੋਂ ਸਾਡੇ ਪਿੰਡ 'ਚ ਬੰਦੇ ਹੈਗੇ ਨੇ, ਸਾਡੇ ਬੰਦੇ ਖੜੇ ਨੇ ਇਸ ਟਾਈਮ ਪਰਿਵਾਰ ਇੱਥੇ, ਜਿਹਨਾਂ ਦੇ ਵੋਟਾਂ ਅੰਦਰ ਨਹੀਂ ਪੈਣ ਦੇ ਰਹੀ ਸੀ ਇਹ।
ਹੁਣ ਕੀ ਫੈਸਲਾ ਕੀ ਹੋਇਆ ਤੁਹਾਡਾ?
ਸਾਡੀ ਪੋਲਿੰਗ ਬਹੁਤ ਘੱਟ ਹੋ ਰਹੀ। ਇਹ ਸਰਕਾਰ ਦੀ ਧੱਬਾ ਸਰਕਾਰ ਤੇ ਕਰਨ ਦਾ ਇਹ। ਅਦਰ ਜੇ ਸਰਕਾਰ ਸਹੀ ਚੋਣਾਂ ਕਰੋ, ਸਹੀ ਸਾਡੀ ਪੋਲਿੰਗ ਹੋਵੇ। ਸਾਡੀ ਇਸ ਟਾਈਮ ਤਕਰੀਬਨ ਸੌ ਡੇਢ ਸੌ ਪੋਲਿੰਗ ਹੋਈ ਆ ਹੁਣ ਦੀ, ਜਦੋਂ ਇੱਕ ਡੇਢ ਵੱਜ ਗਿਆ। ਸਾਡੇ ਸਵੇਰ ਦੇ ਘੱਟੋ ਚਾਲੀ ਵੋਟਾਂ ਮੁੜ ਗਈਆਂ ਇੱਥੇ ਹੋ ਕੇ, ਜਿਹੜੀ ਅੰਦਰ ਇਹਨੇ ਵੋਟ ਨਹੀਂ ਪੈਣ ਦਿੱਤੀ ਸਾਡੀ। ਇਹ ਸਰਕਾਰ ਦੀ ਨਲੇਕੀ ਹਮੇਸ਼ਾ ਇਹ।
ਅੰਦਰਲੇ ਸਟਾਫ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਸੇ ਵਿਸ਼ੇ ਵਿੱਚ ਵੀ ਵੋਟ ਕਿਉਂ ਨਹੀਂ ਪੈਣ ਦਿੱਤੀ ਜਾ ਰਹੀ।
ਬਸ ਇੱਕ ਮਿੰਟ ਜੀ ਵੀ।
ਆਹ ਮੁੰਡਾ ਅੰਦਰੋਂ ਗਿਆ, ਵੋਟ ਪਾਉਣ ਗਿਆ, ਮੁੜਿਆ ਜੀ ਬਾਹਰ। ਦੇਖੋ, ਦਿਖਾ ਕਰ- ਕਰ- ਕਰਕੇ ਦਿਖਾ,
ਪਰਚੀ ਦਿਖਾ
ਸਿੱਧੀ ਕਰਕੇ ਦਿਖਾ ਵੋਟ।
ਨਾਲ ਦਿਖਾ ਕਾਰਡ ਆਪਦਾ।
ਆ ਵੋਟਰ ਕੰਮ
ਕਾਰਡ ਵੀ ਕਰਦੇ।
ਇਦਾਂ
ਚੱਲ ਚੱਲ ਤੂੰ।
ਤੁਹਾਨੇ ਵਾਪਸ ਮੁੜਦਾ ਜੀ?
ਹਾਂਜੀ, ਬਸ ਮੁੜਦਾ।
ਵਾਪਸ ਮੁੜਦਾ।
ਸਾਡੇ ਪਿੰਡ ਦੇ ਮੈਂ ਨਾ ਪੰਜਾਹ ਸਾਲ ਦੇ ਵਸਨੀਕ ਨੇ ਇੱਥੇ ਦੇ, ਸਾਡੇ ਪਿੰਡ ਦੇ ਮੈਂਬਰ ਪੰਚਾਇਤ ਵੀ ਨੇ ਇਹ।
ਇਹ ਮੈਂਬਰਾਂ ਦੀਆਂ ਵੋਟਾਂ ਕੱਟਦੀਆਂ ਮੈਂ ਮੇਨ ਮੋਹਤਬਾਰ ਬੰਦਿਆਂ ਦੀ ਵੋਟਾਂ ਕੱਢੀ ਜਾ ਰਹੇ।
ਆਹ ਤੁਹਾਡੇ ਸਾਹਮਣੇ ਆ, ਦੱਸੋ ਜੀ, ਆਹ ਤੁਹਾਡੇ ਸਾਹਮਣੇ ਆ।
ਜਿਹੜਾ ਮੌਕੇ ਦਾ ਥੇ ਵਾਲਾ ਸਰਪੰਚ ਹੁਣ ਇਸ ਵਕਤ, ਉਹਦੀ ਵੋਟ ਨਾਨਕ ਨਗਰੀ ਚੋਂ ਕੱਟ ਕੇ ਖਵਾਜਾ ਬਾਜੂ ਚ ਉਹਦੀ ਕਰਤੀ ਜੀ।
ਸਾਡੇ ਵਾਲੇ ਚ ਪਾਈ ਪਈ ਹੈ।
ਮੌਕੇ ਦੇ ਸਰਪੰਚ ਦੀ ਵੋਟ ਕੱਟ ਕੇ ਉਲਟ ਪੁਲਟ ਕਰਤੀ ਹੈ ਜੀ।
ਉਹ ਉੱਥੋਂ ਪਾ ਕੇ ਆਇਆ।
ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਪੰਜਾਬ ਸਰਕਾਰ।
ਮੁਰਦਾਬਾਦ, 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 ਮੁਰਦਾਬਾਦ।
ਚੱਲ ਵੇ ਤੂੰ ਚੱਲ।
ਇਹ ਜੀ ਮੁਰਦਾਬਾਦ ਸ਼ੁਰੂ ਹੋਈ ਹੈ, ਕੀ ਗੱਲ ਹੋ ਗਈ?
ਦੇਖੋ ਜੀ, ਸਾਡੇ ਪਿੰਡ ਦੀਆਂ ਵੋਟਾਂ ਕੱਟੀ ਗਈ। ਸਾਡੇ ਪੰਡੇ ਬੰਦੇ, ਸਾਡੇ ਜਿਉਂਦੇ ਜਾਗਦੇ ਬੰਦੇ ਖੜੇ ਆ, ਵੋਟਾਂ ਡਿਲੀਟ ਕਰਕੇ ਉੱਤੇ ਲਾਲ ਹੀ ਨਾਲ ਮੋਹਰ ਲਈ ਵੀ ਆ।
ਇਹ ਕੀ ਅੰਦਰ ਪ੍ਰੈਜ਼ਾਈਡਿੰਗ ਅਫਸਰ ਕਰ ਰਿਹਾ ਜਾਂ ਮਤਲਬ ਕਿ ਸਰਕਾਰ ਨੇ ਕੀਤੀਆਂ ਹੋਈਆਂ?
ਨਹੀਂ, ਇਹ ਸਰਕਾਰ ਦੇ ਕੰਮ ਆ ਜੀ ਇਹ। ਪਹਿਲਾਂ ਸਾਡੇ ਪੰਚਾਇਤ ਦੇ ਇਸੇ ਮੌਕੇ ਗੱਲ ਇਹਨਾਂ ਨੇ ਕੀਤੀ, ਸਾਡੀਆਂ ਵੋਟਾਂ ਚੱਕ ਕੇ ਦੂਜੇ ਪਿੰਡ ਹੀ ਪਾ ਦੀਆਂ ਜੀ। ਹੁਣ ਇਹਨਾਂ ਨੇ ਚੱਕ ਕੇ ਸਾਡੇ ਜਿਹੜੇ ਪੁਰਾਣੀਆਂ ਸਾਰੀਆਂ ਪੱਕੀਆਂ ਵੋਟਾਂ ਗਾਲੀ ਚੱਲਦੀਆਂ, ਉਹਨਾਂ ਨੇ ਚੱਕ ਕੇ ਤੇ ਸਟੈਂਪ ਤੇ ਮੋਹਰ ਲਾਤੀ ਵੀ ਇਹ ਵੋ- ਵੋਟ ਪਵੇ ਨਾ।
ਕੈਂਡੀਡੇਟ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਗੱਲ ਇਹ ਹੈ ਜੀ, ਹੁਣ ਸਾਡਾ ਜਿਹੜਾ ਇਹ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਜਿਹੜਾ ਲੋਕਾਂ ਦੀ ਹਵਾ ਹੈ, ਹੁਣ ਸੁਖਬੀਰ ਸਿੰਘ ਬਾਦਲ ਜੀ ਦੇ ਪੱਖ 'ਚ ਇਹ ਵੀ ਜਾ ਰਹੀ ਆ। ਇਹ ਜਾਣ ਬੁੱਝ ਕੇ ਸਾਨੂੰ ਮੌਕੇ ਦੀ ਸਰਕਾਰ ਸਾਡੀਆਂ ਵੋਟਾਂ ਦੇ ਇੱਥੋਂ ਗਲਤ ਕਰ ਰਹੀ ਆ। ਜਿਹੜੇ ਪੰਜਾਹ ਪੰਜਾਹ ਸਾਲ ਦੇ ਬੰਦੇ ਇੱਥੇ ਵੋਟਾਂ ਪਾਉਂਦੇ ਆ, ਇਹ ਨਗਰ ਦੇ ਵਿੱਚ ਰਹਿੰਦੇ ਆ, ਤੇ ਉਹਨਾਂ ਦੀਆਂ ਵੋਟਾਂ ਵੀ ਉਹਨਾਂ ਦੀਆਂ ਉੱਤੇ ਵੀ ਨਾ ਡਿਲੀਟ ਮਾਰੀ ਵੀ ਆ। ਜਦੋਂ ਅਸੀਂ ਅਫਸਰਾਂ ਨਾਲ ਗੱਲਬਾਤ ਕਰਨੀ ਚਾਹੀ, ਅਫਸਰ ਕਹਿੰਦੇ ਜੀ ਇਹਦਾ ਪਿੱਛੇ ਹੋ ਕੇ ਆਇਆ। ਜੇ ਅਸੀਂ ਐਸਡੀਐਮ ਨੂੰ ਪੁੱਛਦੇ ਆ, ਉਹ ਕਹਿੰਦਾ ਏਡੀਸੀ ਦੇ ਕ- ਕੋਲੇ ਪਤਾ, ਏਡੀਸੀ ਨੂੰ ਪੁੱਛਦੇ ਆ, ਉਹ ਸਾਨੂੰ ਕਹਿੰਦਾ ਬੀਡੀਪੀਓ ਨੂੰ ਪਤਾ। ਸਾਨੂੰ ਸਾਰਿਆਂ ਨੂੰ, ਸਾਡੀ ਸਮੁੱਚੀ ਪੰਚਾਇਤ ਨੂੰ ਸਾਨੂੰ ਅ, ਸਾਨੂੰ ਪੰਜਾਬ ਸਰਕਾਰ ਨੇ ਪੂਰਾ ਸਾਨੂੰ ਇਹ ਕਿ ਵੀ ਖੱਜਲ ਕਰ ਰਹੀ ਆ।
ਤੁਹਾਨੂੰ ਜਲੀਲ ਕੀਤਾ ਜਾ ਰਿਹਾ, ਕਹਿਣ ਦਾ ਮਤਲਬ। ਹਾਂਜੀ ਸਰਪੰਚ ਸਾਹਿਬ, ਜਿਹੜੀ ਅੱਜ ਤੁਹਾਡੀ ਨਾ ਇਸ ਬੂਥ ਦੇ ਉੱਤੇ ਇਹ ਜਾ ਕੇ ਦੇਖਿਆ, ਚਾਰ ਸਾਢੇ ਚਾਰ ਸੌ ਤੁਹਾਡੀ ਵੋਟ ਹੈਗੀ ਆ, ਪਰ ਪੋਲਿੰਗ ਜਿਹੜੀ ਬਹੁਤ ਘੱਟ ਹੋ ਰਹੀ ਆ, ਕੀ ਕਾਰਨ?
ਦੇਖੋ ਜੀ, ਘੱਟ ਹੋਣ ਦਾ ਕਾਰਨ ਇਹੀ ਆ ਵੀ ਜਿਹੜੀ ਸਾਡੇ ਮੰਨ ਕੇ ਚੱਲੋ ਪਰਿਵਾਰ ਬੈਠੇ ਆ, ਇੱਕ ਪਰਿਵਾਰ ਦੀਆਂ ਬਾਰਾਂ ਵੋਟਾਂ ਨੇ, ਬਾਰਾਂ ਵਿੱਚੋਂ ਸੱਤ ਵੋਟਾਂ ਹੈਗੀਆਂ, ਪੰਜ ਵੋਟਾਂ ਹੈਗੀਆਂ। ਜਿਹੜੇ ਪੰਜ ਵੋਟ ਹੈਗੀ ਆ ਉਹਨਾਂ ਦੇ ਡਿਲੀਟ ਮਾਰੀ ਵੀ ਆ। ਅਸੀਂ ਪੁੱਛਿਆ ਤਾਂ ਕੋਸ਼ਿਸ਼ ਕੀ ਦੱਸੋ, ਇਹਦਾ ਜਵਾਬ ਦਿਓ। ਉਹ ਅੰਦਰ ਕਹਿ ਰਹੇ ਸੂਚੀ ਪਿੱਛੇ ਬਣ ਕੇ ਆਈ ਹੈ ਜੀ। ਸੂਚੀਆਂ ਸਾਨੂੰ ਮਿਲੀ ਆ, ਉਹ ਵੀ ਦਫ਼ਤਰ ਲੈ ਕੇ ਆਉਂਦੀ ਆ, ਇਹ ਵੀ ਸੂਚੀ ਦਫ਼ਤਰ ਆਈ ਆ। ਇਹ ਸਾਡੇ ਨਾਲ ਕਿਉਂ ਫੈਸਲਾ ਕੀਤਾ ਜਾ ਰਿਹਾ ਜੀ?
ਜਿਹੜੀ ਸਾਡੇ ਕੋਲ ਸੂਚੀ ਹੋਰ ਆ।
ਸਾਡੀ ਸੂਚੀ ਹੋਰ ਆ, ਸੂਚੀ ਅੰਦਰ ਉਹਨਾਂ ਕੋਲ ਹੋਰ ਆ। ਸੋ
ਇਹ ਹਰ ਵਾਰੀ ਐਂ ਹੁੰਦਾ ਜੀ?
ਨਹੀਂ ਜੀ, ਇਸ ਵਾਰ ਹੋਇਆ ਜੀ, ਕਦੇ ਵੀ ਨਹੀਂ ਹੋਇਆ ਇਹ, ਕਦੇ ਵੀ ਨਹੀਂ ਹੋਇਆ ਇਹ।
ਐ ਐਤਕੀ ਪਹਿਲੀ ਵਾਰ ਹੋਇਆ।
ਨਹੀਂ, ਸਰਪੰਚੀ ਮੌਕੇ ਤੇ ਵੋਟਾਂ ਹੀ ਕੱਟ ਕਟਾ ਕੇ ਇੱਧਰ ਇੱਧਰ ਕਰਤੀਆਂ ਸੀਗੇ ਜੀ,
ਸਰਪੰਚ ਮੌਕੇ ਤੇ ਘੱਟ ਹੀ ਕਰਤੀ, ਹੁਣ ਜੰਮ ਡਿਲੀਟ ਮਾਰਤੀ ਇਹਨਾਂ ਨੇ, ਮੁੱਦਾ ਹੀ ਚੱਕਦੇ ਇਹਨਾਂ ਨੇ।
ਹੁਣ ਜਮਾਂ ਹੀ ਖਤਮ ਕਰਤੀਆਂ। ਜੇ ਉਹ ਕਹਿੰਦਾ ਵੀ ਇਹ ਰਹਿਣੀ ਨਾ ਹੈ ਅਕਾਲੀ ਆ।
ਸਾਡੀ ਜਿਹੜੀ ਪੱਕੀ ਵੋਟ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹਨੇ ਸਾਰੀ ਖਤਮ ਕਰਤੀ ਇਹਨਾਂ ਨੇ।
ਹੁਣ ਕੀ ਕਹਿਣਾ ਇਹਨਾਂ ਸਰਕਾਰ ਨੂੰ?
ਸਰਕਾਰ ਦਾ ਪੈਟ ਸਿਆਪਾ ਕਰਦੀ ਆ ਜੀ, ਸਵੇਰ ਦੇ ਬੈਠੇ ਸੀ ਤਾਂ ਰੌਲਾ ਪਾਈ ਜਾਂਦੇ ਆ। ਵੀਡੀਓ ਕਹਿੰਦਾ ਆਈਡੀ ਨੂੰ ਪਤਾ, ਆਈਡੀ ਕਹਿੰਦਾ ਡੀਸੀ ਨੂੰ ਪਤਾ, ਸਾਨੂੰ ਆਈਂ ਗੁੰਮਰਾਹ ਕਰੀ ਜਾਂਦੇ ਆ। ਦੱਸੋ, ਇੱਕ ਦੇਖੋ ਜੀ, ਹਾਸੇ ਵਾਲੀ ਗੱਲ ਆ ਜੀ ਸਾਡੇ ਇਸ ਪ੍ਰਸ਼ਾਸਨ ਦੀ, ਇੱਕ ਵੋਟ ਦੇ ਉੱਪਰ ਨਾ ਉਹਦੇ ਘਰ ਵਾਲੇ ਦਾ ਨਾਂ ਥੱਲੇ ਗਲਤ ਪੈ ਗਿਆ। ਵੈਸੇ ਕਾਰਡ ਤਾਂ ਸਹੀ ਆ, ਸੂਚੀ 'ਚ ਨਾਂ ਗਲਤ ਆ। ਜਿਹੜੀ ਬਾਹਰ ਸੂਚੀ ਆ ਉਹ ਤਾਂ ਸਹੀ ਆ, ਸੂਚੀ ਅੰਦਰ ਹੀ ਨਾਂ ਗਲਤ ਪੈ ਗਿਆ। ਕਹਿੰਦੇ ਜੀ ਵੋਟ ਨਹੀਂ ਪੈ ਸਕਦੀ। ਉਹ ਮੈਂ ਕਿਹਾ ਦੱਸੋ, ਆਪਾਂ ਰਿਸ਼ਤਾ ਕਰਨਾ ਇਹਨੂੰ, ਆਪਾਂ ਤਾਂ ਵੋਟ ਹੀ ਪਾਉਣੀ ਆ। ਬੰਦੇ ਦੀ ਫੋਟੋ ਸਹੀ ਆ, ਸਭ ਕੁਝ ਠੀਕ ਆ, ਅਸੀਂ ਕਿਉਂ ਉਹਦੇ ਵੀ ਸਾਨੂੰ ਟਿੱਪਣੀ ਕੀਤੀ ਵੀ ਇਹ ਵੋਟ ਨਹੀਂ ਪੈ ਸਕਦੀ ਉਸ ਯਾਰ ਹੈਂ ਸੂਚੀ 'ਚ ਗਲਤ ਕੀਤੀ ਕਿ ਨਹੀਂ ਆ, ਤੇ ਮਹਿਕਮੇ ਨੇ ਕੀਤੀ ਆ, ਵੋਟਰ ਕਾਰਡ ਬਿਲਕੁਲ ਸਹੀ ਆ। ਉਹ ਸਾਡਾ ਮੁੰਡਾ ਮੈਂਬਰ ਚ ਲੜਦਾ ਤਾਂ ਇਹਦੀ ਵੋਟ ਕੱਟਤੀ ਆ, ਦੇਖੋ ਅੰਦਰੋਂ ਖਾਲੀ ਮੁੜ ਕੇ ਆਇਆ। ਦੱਸੋ ਕੀ ਕਰੀਏ ਅਸੀਂ? ਹੋਰ ਵਾਲਾ ਭਾਈ ਅਸੀਂ ਕਰੀਏ ਕੀ?
ਇਹ ਨਾਅਰੇਬਾਜ਼ੀ ਕਰਨੀ ਇਸੇ ਕਰਕੇ ਜ਼ਰੂਰੀ ਹੋ ਗਈ ਤੁਹਾਨੂੰ।
ਦੇਖੋ ਜੀ, ਸਾਨੂੰ ਦੁਖੀ ਕਰਨੀ ਪੈਂਦੀ ਆ, ਸਾਡਾ ਜੀ ਨਹੀਂ ਕਰਦਾ ਵੀ ਕਿਹਨੂੰ ਜਿੰਦਾ ਨੂੰ ਮੁਰਦਾ ਤਾਂ ਕਹਿੰਦੀ। ਸਾਨੂੰ ਕਰਨੀ ਤਾਂ ਆਪ ਵੀ ਪਤਾ ਲੱਗੇ ਸਰਕਾਰ ਨੂੰ ਵੀ ਇਹ ਕੰਮ ਕਦੇ ਨਾ ਕਰਿਆ ਕਰੋ, ਇਹ ਜਿਹਾ ਵੋਟਾਂ ਸਹੀ ਤਰੀਕੇ ਨਾਲ ਪੈਣ ਦਿਓ, ਲੋਕਾਂ ਦਾ ਫਤਵਾ, ਜਿਹਨੂੰ ਮਰਜ਼ੀ ਵੋਟ ਪਾਉਣ।
ਲੋਕਤੰਤਰ ਹੈ,
ਹੁਣ ਦੇਖੋ, ਸਾਡੇ ਪਿੰਡ ਬੂਥ ਕੋਈ ਨਹੀਂ ਲੱਗਿਆ, ਇੱਕ ਬੂਥ ਲੱਗਿਆ, ਅਸੀਂ ਛੱਡਿਆ ਖੁੱਲੇ, ਜਿੱਥੇ ਮਰਜ਼ੀ ਵੋਟ ਪਾਓ, ਮਾੜੇ ਜਿੱਥੇ ਮਰਜ਼ੀ ਵੋਟ ਪਾਵੇ ਜਾ ਕੇ। ਇਹ ਸਾਡੇ ਪਿੰਡ ਦਾ ਥਵਾਕ ਆ, ਸਾਡੇ ਪਿੰਡ ਦਾ ਇੱਕ ਪਿਆਰ ਆ ਇਹ। ਅਸੀਂ ਇੱਕ ਅਸੀਂ ਆਪਦੇ ਪਿੰਡ ਦੀ ਇੱਕ ਦਿੱਤੀ ਆ ਇੱਕ ਸੇਧ ਵੀ ਪਾਰਟੀਆਂ ਬਹੁਤ ਸਾਨੂੰ ਖਰਾਬ ਕਰਦੀ ਨੇ, ਅਸੀਂ ਪਰ ਇੱਕ ਪਰਿਵਾਰ ਨਹੀਂ ਸਾਡਾ ਅਸੀਂ ਖਰਾਬ ਕਰਨਾ ਤਾਂ ਪਿੰਡ ਨਹੀਂ ਖਰਾਬ ਕਰਨਾ, ਅਸੀਂ ਆਪ ਕਰਨਾ। ਸਾਡਾ ਇੱਕ ਪਰਿਵਾਰ ਇੱਕ ਪਿੰਡ ਰਹੂਗਾ।
ਤੁਹਾਡਾ ਪਿੰਡ ਇੱਕ ਮਿਸਾਲ ਬਣਦਾ ਜਾ ਰਿਹਾ ਪੰਜਾਬ ਲਈ।
ਠੀਕ ਹੈ।
ਜੇ ਸਰਕਾਰ ਧੱਕਾ ਵੀ ਕਰ ਰਹੀ ਹੈ ਰੱਜ ਕੇ, ਤੇ ਤੁਸੀਂ ਫੇਰ ਉੱਥੇ ਤਰ੍ਹਾਂ ਸਟਾਂਸ ਆਪਣਾ।
ਅਸੀਂ ਸਾਰੇ ਫੇਰ ਇਕੱਠੇ ਆ। ਸਰਕਾਰ ਨੇ ਬਥੇਰੀ ਕੋਸ਼ਿਸ਼ ਕੀਤੀ ਸਾਨੂੰ ਪਾੜਨ ਦੀ, ਪਰ ਅਸੀਂ ਇਕੱਠੇ ਦੇ ਫੇਰ ਇਕੱਠੇ ਆ।
ਹਾਂਜੀ, ਅੱਛਾ, ਜਿਹੜੀ ਘੱਟ ਪੋਲਿੰਗ ਦੀ ਗੱਲ ਆ ਜੀ, ਉਹ ਲੋਕਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਬਹੁਤ ਉਤਸ਼ਾਹ ਹੈ ਜ਼ਿਆਦੇ, ਪਰ ਜਿਹੜੇ ਅੰਦਰ ਜਦੋਂ ਵੋਟਰ ਜਾਂਦੇ ਆ, ਉਹਨਾਂ ਨੂੰ ਕਹਿੰਦੇ ਤੁਹਾਡਾ ਖਰਾਬ ਆ, ਘਰ ਵਾਲੇ ਦਾ ਨਾਂ ਨਹੀਂ ਸਹੀ, ਆਹ ਨਹੀਂ ਸਹੀ, ਉਹ ਨਹੀਂ ਸਹੀ। ਹਲਕੇ ਦੇ ਸਾਡੇ ਪੰਜਾਹ ਪੰਜਾਹ ਸਾਲ ਦੇ, ਸੱਠ ਸੱਠ ਸਾਲ ਦੇ ਬੰਦੇ ਰਹਿ ਰਹੇ ਆ, ਜਾਣ ਬੁੱਝ ਕੇ ਸਾਡੀ VOTING ਲੋਕਾਂ ਦਾ ਘੰਟਾ ਘੰਟਾ ਖਰਾਬ ਕਰਦੇ ਆ।
ਪੱਕੇ ਬਸਨੀਕ
ਇਸ ਕਰਕੇ ਵੋਟਾਂ ਦੀ ਜਿਹੜੀ ਪੋਲਿੰਗ ਆ ਉਹ ਘੱਟ ਹੋ ਰਹੀ ਆ। ਜਿਹੜੀ ਸਰਕਾਰ ਮੌਕੇ ਦੀ ਆ, ਉਹ ਜਾਣ ਬੁੱਝ ਕੇ ਸਾਡੀ ਜਾਣ ਬੁੱਝ ਕੇ ਸਾਡੀ ਜਨਤਾ ਨੂੰ, ਪਬਲਿਕ ਨੂੰ ਉਹ ਖੱਜਲ ਖੁਆਰ ਕਰ ਰਹੀ ਆ ਜੀ। ਇਸ ਕਰਕੇ ਸਾਨੂੰ ਉਹ ਮਜਬੂਰ ਹੋ ਕੇ ਤੇ ਹਾਂ, ਕਦਮ ਚੁੱਕਣਾ ਪਿਆ।
ਕੱਲ੍ਹ ਨੂੰ ਚੁੱਕਣਾ ਪਿਆ।